ਸਰਜੀਤ ਸਿੰਘ ਖਾਲਸਾ ਬਾਹਰ ਜੀ ਕੀ ਹੋਤੇ ਗਰਮਪਿਆਰੇ ਭਾਈ ਸਰਜੀਤ ਸਿੰਘ ਨਗਰ ਬੇਲਾ ਨੇੜੇ ਨਾਨਪੁਰ ਸਾਹਿਬ ਜੋ ਕਿ ਅੱਜ ਕੱਲ ਸਿਆਣੇ ਪਿੰਡ ਰਹਿੰਦੇ ਸਨ ਤਕਰੀਬਨ ਪਿਛਲੇ 2 ਸਾਲਾਂ ਤੋਂ ਇੱਥੇ ਬੜੀ ਅਨਥਕ ਸੇਵਾ ਕਰ ਰਹੇ ਬੜੇ ਨਾਮ ਵਿੱਚ ਰੰਗੇ ਹੋਏ ਖੰਡੇ ਵੱਟ ਦਾ ਅਮਰ ਪਿਛਲੇ 3 ਮਹੀਨਿਆਂ ਤੋਂ ਖੰਡੇ ਵੱਟ ਦਾ ਅਮਰ ਸ਼ਾਕ ਕੇ ਤਿਆਰ ਬਰ ਤਿਆਰ ਨਾਮ ਸਮਣੇ ਚ ਜੁੜੇ ਸਨ ਕੱਲ ਰਾਤ ਪਹਿਲਾਂ ਉਹਨਾਂ ਨੇ 2 ਤੋਂ 4 ਮੋਲ ਮੰਤਰ ਦਾ ਪਾਠ ਕੀਤਾ ਡਿਊਟੀ ਲਈ ਉਸ ਤੋਂ ਉਪਰੰਤ ਸੇਵਾ ਕੀਤੀ ਸ਼ਰਾਨ ਕੀਤਾ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ ਸਨ ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ ਚੌਰਸਾਹ ਕੀਤੀ ਫਿਰ ਖੜੇ ਹੋ ਕੇ ਅਰਦਾਸ ਕੀਤੀ ਉਸ ਤੋਂ ਉਪਰੰਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ ਸਨ ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ ਮਹਾਰਾਜ ਦੇ ਵਜ਼ੀਰ ਹੁਕਮਨਾਮਾ ਵਾਲੇ ਰਸਨ ਉਸ ਵੇਲੇ ਦੇਖਿਆ ਅਚਾਨਕ ਹੀ ਚੋਰ ਸਾਬ ਕਰਦੇ ਕਰਦੇ ਇੱਕ ਨੌਵੇਂ ਨੂੰ ਅਟੈਕ ਹੋਇਆ ਚੱਕਰ ਆਇਆ ਇਹ ਥੱਲੇ ਬੈਠ ਕੇ ਸਟੇਜ ਤੋਂ ਡਿੱਗ ਪਏ ਲੰਮੇ ਪੈ ਗਏ ਫਿਰ ਇਹਨਾਂ ਨੂੰ ਥੋੜੀ ਸੋਝੀ ਆਈ ਸੁਰਤ ਆਈ ਇਹਨਾਂ ਦੇ ਹੱਥ ਵਿੱਚ ਚੋਰ ਤੇ ਮਾਰੇ ਦੇ ਸੋਖਾ ਸਾਲਾ ਕੱਪੜਾ ਸੀ ਇਹ ਉੱਠੇ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਤਾਬਿਆਂ ਬੈਠੇ ਮਾਰੇ ਦੇ ਵੀਰਾਂ ਨੂੰ ਚੋਰ ਸਾਬ ਫੜਾਇਆ ਸੋਖਾ ਸਾਲਾ ਕੱਪੜਾ ਮਾਰੇ ਦੇ ਪਾਲਕੀ ਵਿੱਚ ਰੱਖਿਆ ਉੱਥੇ ਹੀ ਥੜਾ ਸਾ ਜਿੱਥੇ ਮਾਰੇ ਪ੍ਰਕਾਸ਼ ਸਨ ਗੋਡੇ 'ਤੇ ਹੱਥ ਰੱਖ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਨ ਤਿਆ ਕੇ ਸਤਗੁਰੂ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਬੱਚੇ ਲੀਨ ਹੋ ਗਏ ਤੇ ਉਸ ਵੇਲੇ ਜੋ ਹੁਕਮ ਨਾਵਾ ਆਇਆ ਹੁਕਮ ਨਾਵਾ ਬੜਾ ਪਿਆਰਾ ਗੁਰੂ ਗ੍ਰੰਥ ਗੁਰੂ ਅਰਜਨ ਦੇ ਮਾਰੇ ਦੇ ਬਚਨ ਸੋਠ ਮਹੱਲਾ 5 ਗੁਰਪੂਰੇ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜੋ ਹੀ ਹਕ ਕੋਲਾਵਰਸਾ ਜਿਸ ਮਾਤੇ ਹੋਈ ਤੇ ਨਾਲ ਦੇ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ ਇਹ ਪਾਣਾ ਕਲ ਵਾਪਰਿਆ ਬੜੇ ਨਾਮ ਵਿੱਚ ਰੱਤੀ ਹੋਈ ਰੂਹ ਪਰਮੇਸ਼ਰ ਦਾ ਨਾਮ ਜਪਣ ਵਾਲੀ ਪਰਮੇਸ਼ਰ ਦੀ ਸੇਵਾ ਕਰਨ ਵਾਲੀ ਪਰਮੇਸ਼ਰ ਦੇ ਵਿੱਚ ਹੀ ਅਪੇਧ ਹੋ ਗਏ ਗੁਰਮੁਖ ਜਨਮ ਸਵਾਰ ਦਰ ਗਏ ਚੱਲਿਆ ਸੱਤੀ ਦਰ ਗਏ ਜਾਏ ਸੱਟਾ ਪੜ ਮਲਿਆ ਇਹ ਭਾਈ ਸਰਜੀਤ ਸਿੰਘ ਜੀ ਜੀਵਨ 바ਜੀ ਜਤ ਕੇ ਗੁਰੂ ਚਰਨਾਂ ਦੇ ਵਿੱਚ ਉਪੇਧ ਹੋਗੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕੈਤ ਆਯੁਰਵੇਦ ਦੁਆਖਾਨਾ ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਧਰੰਗ ਕਾਲਾ ਪੀਲਿਆ ਮੋਟਾਪਾ ਸ਼ੂਗਰ ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 98763 79499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 98763 79499